ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਤੋਕੜ ਗੱਬਣ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ।
ਵਧੀਆ ਵਧੀਆ ਸੈੱਟ ਹੈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਪੈਂਦੀ, ਨੇੜੇ ਪਿੰਡ ਬੌਡੇ, ਨੰਗਲ, ਕੁੱਸਾ ਜੀ, ਬੱਧਨੀ ਕਲਾਂ ਜੀ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈੜ ਆ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਉਹਨਾਂ ਦੇ ਦੱਸਣ ਮੁਤਾਬਕ ਉਹ ਤਾਂ ਕਹਿੰਦੇ ਸੀ ਦੂਜੇ ਸੂਈ ਸੂਈ ਵੀ ਆ, ਮੰਨ ਕੇ ਚਲੋ ਤੀਜੇ ਹੋਊ ਯਾਰ, ਆਪਣੇ ਕੋਲ ਤਾਂ ਅੱਜ ਹੀ ਆਈ ਹੋਣੀ।
ਹੂੰ ਠੀਕ ਆ। ਹੂੰ
ਇਹ ਤਿੰਨਾਂ ਮਹੀਨੇ ਦੀ ਗੱਭਣ ਆ, ਉਹਨਾਂ ਨੇ ਸੱਤ ਕਿਲੋ ਦੁੱਧ ਦੱਸਿਆ, ਆਪਾਂ ਪੰਜ ਕਿਲੋ ਦੱਸ ਕੇ ਦਵਾਂ, ਚੈੱਕ ਪਾਸ ਆ।
ਠੀਕ ਆ। ਚੈੱਕ ਪਾਸ ਚੈੱਕ ਅਗਲਾ ਉਹਦੀ ਕਰ ਲਿਆ ਨਾ ਬਾਈ।
ਹਾਂਜੀ, ਆਪਦੀ ਚੈੱਕ ਕਰਾ ਕੇ ਘਰੋਂ ਲੈ ਜੇ ਆਪਣੇ। ਹੂੰ ਹਾਂਜੀ,
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਸੱਤ ਲੀਟਰ ਬਾਈ ਦੁੱਧ ਕਹਿੰਦਾ ਸੀਗਾ ਤੇ ਪੰਜ ਲੀਟਰ ਆ ਹੈ ਹੁਣ।
ਹਾਂ ਪੰਜ ਮੰਨ ਕੇ ਲੈ ਜੇ, ਪੰਜ ਛੇ, ਕਿਉਂ ਦੁੱਧ ਹੁੰਦਾ ਸੇਵਾ ਦਾ ਬਾਈ।
ਭਾਂਦੀ ਅਗਲਾ ਦੋ ਡੰਗ ਚੋਲੇ। ਹਾਂ
ਕਿਉਂ ਅਗਲੇ ਨੇ ਆਪਾਂ ਨੂੰ ਸੱਤ ਦਾ ਅੱਠ ਕਹਿ ਕੇ ਦਿੱਤੀ ਆ, ਆਪਾਂ ਤਾਂ ਧਾਰਾਂ ਤੇ ਹੀ ਲੈ ਕੇ ਆਏ ਆ ਬਾਈ, ਸਿੱਧੀ ਗੱਲ ਆ।
ਹੂੰ ਠੀਕ ਆ ਬਾਈ, ਠੀਕ ਆ।
ਤਾਂ ਬੈੜ ਆਏ ਨਾ ਆਈ ਵੀ ਬਾਈ ਨਾਰਮਲ ਘਰੋਂ ਹੀ ਆ, ਘੱਟ ਸੇਵਾ ਵਾਲੇ ਘਰੋਂ ਆ।
ਹੂੰ
ਬੈੜ ਬਹੁਤ ਚੰਗੀ, ਜਿਹਨੇ ਪਾਲ ਕੇ ਵੇਚਣੀ ਆ।
ਠੀਕ ਆ ਬਾਈ,
ਬਾਕੀ ਪ੍ਰਿੰਟ ਪ੍ਰਿੰਟ ਦੇਖ ਲਓ ਬੈੜ ਦਾ, ਥਣ ਥੁਣ ਦੇਖ ਲਓ, ਆਏ ਨੀ ਹੈਗਾ, ਠੰਡੀ ਸੀਲੀ ਬਹੁਤ ਆ ਬੈੜ ਬਾਈ।
ਸਹੀ ਗੱਲ ਆ ਬਾਈ।
ਡਾਕਟਰ ਦਾ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ ਚਾਰੇ ਥਣਾਂ ਚੋਂ, ਕਈ ਵਾਰ ਬੰਦੇ ਤੋਂ ਆਇਆ ਨਹੀਂ ਆ।
ਅੱਛਾ ਹੂੰ ਲੈ ਬਾਈ, ਠੰਡੀ ਸੀਲ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਕਿਆ ਬਾਤ ਆ, ਚਵਾਈ ਚੰਗੀ ਆ ਨਾ।
ਚਵਾਈ ਦੀ ਪੂਰੀ ਇੱਕ ਨੰਬਰ ਹੋਊ ਬਾਈ,
ਬਾਕੀ ਠੰਡੀ ਸੀਲ ਆ, ਲੈ ਮੌਜ ਨਾਲ ਖੜੀ ਆ। ਲੈ ਬਾਈ ਕੋਈ ਚੱਕਰ ਹੀ ਨਹੀਂ, ਮੌਜ ਨਾਲ ਖੜੀ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਚਾਰੇ ਥਣ ਓਕੇ ਆ ਵੀਰੇ। ਆਪਦਾ ਡਾਕਟਰ ਲੈ ਕੇ ਕੋਈ ਚੈੱਕ ਕਰਾ ਕੇ ਲੈ ਜੇ।
ਹਾਂ
ਬਾਕੀ ਪਾਲ ਕੇ ਬਹੁਤ ਰੁਪਈਆਂ ਦੀ ਬਈ ਜਿਹਨੇ ਵੇਚਣੀ ਆ।
ਬਹੁਤ ਹੂੰ ਕੋਲ
ਵੇਖ ਲਓ ਪ੍ਰਿੰਟ ਪ੍ਰੁੰਟ ਐ ਖੜੀ ਆ, ਦੇਖ ਲਓ ਬੈਠ ਦੇਖ ਲਓ, ਠੰਡੀ ਸੀਲੀ।
ਸਹੀ ਗੱਲ ਆ ਬਾਈ। ਤੇ ਕੀ ਕੀ ਮੁੱਲ ਆ ਬਾਈ ਇਹਦਾ?
ਮੁੱਲ ਦਾ ਡਾਕਟਰ ਲੈਣ ਦੇਣ ਜਿਹੜਾ ਆਪਾਂ ਬੱਤੀ ਹਜ਼ਾਰ ਕਰਦੇ ਆ ਵੀਰੇ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਮਾਨਤਾਨ ਹੋ। ਠੀਕ ਆ।
ਬਾਕੀ ਬੈੜ ਬਹੁਤ ਪਾਲਕ ਵਾਲੀ ਆ, ਜਿਹਨੇ ਸਾਂਭ ਲਈ ਤਾਂ ਥੋੜੇ ਜਿਹੇ ਨਾਰਮਲ ਜਿਹੇ ਸੇਵਾ ਵਾਲੇ ਘਰੋਂ ਆਈ ਆ, ਬਾਹਲੇ ਹੈ ਨਹੀਂ ਸੀਗੇ।
ਹੂੰ ਠੀਕ ਆ। ਮੁੱਲ ਬੱਤੀ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਚੰਗਾ, ਢਿੱਲਾਂ ਢੁੱਲਾਂ ਚੰਗੀਆਂ ਨੇ ਬਾਈ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ?
ਇਹ ਵੀਰੇ ਦੂਜੇ ਸੂਈ ਸੂਈ ਵੀ ਬੈੜ, ਤੀਜੇ ਲਈ ਇਹ ਗੱਭਣ, ਇਹ ਪੰਜਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆਪਣੀ, ਆਪਦਾ ਡਾਕਟਰ ਕੋਈ ਵੀ ਲਿਆ ਕੇ ਚੈੱਕ ਕਰਾ ਸਕਦਾ।
ਹੂੰ ਕਿੰਨੇ ਟਾਈਮ ਦੀ ਬਾਈ? ਦੁੱਧੋਂ ਡਰਾਈ ਆ,
ਦੁੱਧੋਂ ਡਰਾਈਆਂ ਵਾਂਗੂ ਹੀ ਆ, ਬਸ ਕਿਲੋ ਡੇਢ ਕਿਲੋ ਹੀ ਦਿੰਦੀ ਆ, ਬਸ ਛੱਡਿਆ ਵਾ ਦੁੱਧ ਤੋਂ।
ਥਣ ਪਾਸ ਕਰਾਉਂਦੀ ਆ।
ਬਾਕੀ ਠੰਡੀ ਠੁੰਡੀ ਬਹੁਤ ਹੈ ਵੀ ਬੈੜ ਬਾਈ।
ਹੂੰ ਕੱਦ ਚੰਗਾ ਨਾ, ਡਬਲ ਆ ਕੱਦ, ਵੱਡੇ ਕੱਦ ਕਾਠ ਦੀ ਆ, ਬਾਲ ਢੱਲਾਂ ਚੰਗੀਆਂ, ਫੇਸ ਵੜ ਠੀਕ ਆ, ਫੇਸ ਚੰਗਾ, ਰੰਗ ਰੂਪ ਚੰਗਾ, ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਹਾਂਜੀ ਹਾਂਜੀ, ਕੱਦ ਬਹੁਤ ਆ, ਪਰ ਬਾਕੀ ਪਾਲਕ ਵਾਲੀ ਆ, ਸਾਰੇ ਪਾਲਕ ਵਾਲੇ, ਬਾਕੀ ਨਾਰਮਲੀ ਰੇਟ ਹੋਣਗੇ ਅੱਜ ਆਪਣੇ ਕੋਲ। ਹਾਂਜੀ, ਮੁੱਲ ਦਾ ਵੀਰੇ ਲੈਣ ਦੇਣ ਨਾਲ ਆਪਾਂ ਅਠਾਰਾਂ ਹਜ਼ਾਰ ਰੁਪਏ ਰੱਖਾਂਗੇ ਯਾਰ,
ਕੀ ਮੁੱਲ ਆ ਭਰਾ ਦਾ? ਮਾਨਤਾਨ ਹੋ ਜੂ।
ਬਾਕੀ ਮੌਕੇ ਤੇ ਮਾਨਦਾਨ ਕਰਦਾ। ਬੈੜ ਬਹੁਤ ਚੰਗੀ ਹੈ, ਜਿਹਨੇ ਪਾਲ ਕੇ ਵੇਚਣੀ ਹੈ। ਬਾਕੀ ਦੁੱਧ ਨੂੰ ਬਹੁਤ ਖਰੀ ਹੋਊ ਬਾਈ, ਉਹ ਕਹਿੰਦੇ ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਦਿੱਤਾ ਵਾ।
ਅਠਾਰਾਂ ਹਜ਼ਾਰ ਰੁਪਈਆ ਮੁੱਲ ਆ। ਠੀਕ ਆ, ਅਠਾਰਾਂ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ
ਕੱਦ ਵੱਡ, ਰੰਗ ਰੂਪ, ਥਣ ਥੁਣ ਚੰਗਾ ਲੱਗੇ।
ਹਾਂਜੀ,
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ?
ਕਿਹੜੀ ਵੀਰੇ?
ਤਿੰਨ ਨੰਬਰ ਬਈ।
ਇਹ ਵੀਰੇ ਦੂਜੇ ਸੂਈ ਸੂਈ, ਇਹ ਵੀ ਤੀਜੇ ਸੂਈ ਲਈ ਮੰਨ ਕੇ ਲਈ ਆਪਾਂ ਗੱਭਣ।
ਠੀਕ ਆ। ਕਿੰਨੇ ਟਾਈਮ ਦੀ?
ਇਹ ਵੀਰੇ ਇਹਨੂੰ ਸੱਤਵਾਂ ਮਹੀਨਾ ਲੱਗ ਗਿਆ।
ਠੀਕ ਆ।
ਹਾਂਜੀ ਗੱਭਣ।
ਦੁੱਧ
ਇਹ ਦੁੱਧ ਦੋ ਕੁ ਕਿਲੋ ਦਿੰਦੀ ਆ, ਨਾ ਕੋਈ ਮੰਨ ਕੇ ਚਲੋ ਥਾਣੀ ਪਾਸ ਕਰਾਉਂਦੀ ਆ, ਉਹ ਤਾਂ ਛੱਡਣ ਵਾਲਾ ਹੀ ਕੰਮ ਆ।
ਡਰਾਈ ਮੰਨ ਕੇ ਚਲੋ ਦੁੱਧੋਂ।
ਹਾਂਜੀ, ਬਾਕੀ ਦੁੱਧ ਬਹੁਤ ਖਰੀ ਆ ਬੈੜ ਇਹ ਵੀ, ਇਹ ਵੀ ਚੌਦਾਂ ਪੰਦਰਾਂ ਕਿਲੋ ਕਹਿੰਦੇ ਦਿੱਤਾ ਦੁੱਧ।
ਠੀਕ ਆ। ਹੂੰ ਰੰਗ ਰੂਪ ਇਹ ਵੀ ਚੰਗਾ, ਬਰੀਡ ਜਾਤ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਕਰਮਾਂ ਦੀ ਚੰਗੀ ਹੋ।
ਬਾਕੀ ਠੰਡੀ ਸੀਲੀ ਇਹ ਵੀ ਬਹੁਤ ਆ ਯਾਰ।
ਠੀਕ ਆ।
ਆਹ ਦੇ ਲੋ, ਆਏ ਨਹੀਂ ਹੈਗਾ ਆਪਾਂ ਇੱਥੇ ਬਹਿ ਗਏ,
ਹੂੰ ਹੂੰ ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਹਨਾ।
ਹਲੇ ਵੀ ਦੁੱਧ ਦੇਈ ਜਾਂਦੀ ਬੈੜ ਤਾਂ, ਹਲੇ ਤਾਂ ਆਪਾਂ ਛੱਡਣੂ ਹੀ ਆ ਬਾਅਦ, ਜਿਹਨੇ ਪਾਲ ਕੇ ਵੇਚਣੀ ਬੈੜ ਬਹੁਤ ਚੰਗੀ ਬਈ।
ਹੂੰ ਠੀਕ ਹੈ। ਹੂੰ ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ ਵੀਰੇ ਵੀਹ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ ਬਾਈ?
ਹਾਂ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰੇ।
ਵੀਹ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ।
ਬਾਕੀ ਜਿਹਨੇ ਘਰੇ ਰੱਖਣੀ ਆ ਬੈੜ ਮਾੜੀ ਨਹੀਂ ਬਾਈ, ਦੁੱਧ ਤੋਂ।
ਠੀਕ ਆ। ਹੂੰ ਠੀਕ ਆ।
ਹਾਂਜੀ,
ਵੀਹ ਹਜ਼ਾਰ ਰੁਪਈਆ ਮੁੱਲ ਆ ਬਾਈ।
ਦੁੱਧ ਵੀ ਚੌਦਾਂ ਪੰਦਰਾਂ ਨੂੰ ਖੁੱਲਾ ਦੇ ਦੇਣਾ ਇਹਨੇ ਬੈੜ ਨੇ, ਕਿਉਂ ਹਲੇ ਵੀ ਦੁੱਧ ਦੇਈ ਜਾਂਦੀ ਹੈ, ਕਿਉਂ ਹੁਣ ਤਾਂ ਆਪਾਂ ਡਰਾਈ ਚ ਹੀ ਕਰ ਦੇਣੀ ਬੈੜ।
ਹੂੰ ਸਹੀ ਗੱਲ ਆ ਬਾਈ।
ਹਾਂਜੀ,
ਅੱਗੇ ਬਾਈ ਲਾਸਟ ਚਾਰ ਨੰਬਰ।
ਇਹ ਵੀਰੇ ਪਹਿ ਹਾਂਜੀ ਇਹ ਵੀਰੇ ਪਹਿਲੇ ਸੂਈ ਵੀ ਆ, ਦੂਜੇ ਸੂਈ ਲਈ ਗੱਭਣ ਆ ਇਹ।
ਕਿਹੜਾ ਸੂਆ? ਕਿਹੜਾ ਸੂਆ? ਕਿੰਨੇ ਟਾਈਮ ਦੀ ਬਾਈ?
ਇਹਨੂੰ ਬਸ ਮੰਨ ਕੇ ਚੱਲ ਮਹੀਨਾ ਮੰਨ ਕੇ ਚੱਲੋ ਯਾਰ, ਉਹਨਾਂ ਨੇ ਤਾਂ ਪੱਚੀ ਕੁ ਦਿਨ ਕਿਹਾ ਸੀ, ਆਪਾਂ ਮਹੀਨਾ ਮੰਨ ਕੇ ਚੱਲਦੇ ਆ, ਮਹੀਨਾ ਕੁ ਲੈਂਦੀ ਆ ਬੈੜ ਹਲੇ।
ਖੋਲੀ ਬਾਈ, ਖੋਲੀ ਬਾਈ, ਤੋਰ ਕੇ ਦਿਖਾ ਦੇ।
ਬਾਕੀ ਠੰਡੀ ਸੀਲੀ ਇਹ ਵੀ ਬਹੁਤ ਆ ਲੈ,
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਐ ਨਹੀਂ ਹੈਗਾ ਜਿਹਨੇ ਘਰੇ ਰੱਖਣੀ ਆ ਬੱਚੀ।
ਠੀਕ ਆ। ਹੂੰ
ਹਾਂਜੀ, ਬਾਕੀ ਪਾਲ ਕੇ ਵੀ ਬਹੁਤ ਰੁਪਈਆਂ ਦੀ ਆ। ਚਲੋ
ਫੇਸ ਚੰਗਾ, ਰੰਗ ਰੂਪ ਚੰਗਾ।
ਆਪਣਾ ਨਾਰਮਲੀ ਰੇਟ ਹੋਊਗਾ,
ਟਾਈਮ ਬਾਈ ਦਾ ਟਾਈਮ ਬਾਈ ਦੱਸਦਾ ਹਜੇ ਪਿਆ ਗਾ ਬਈ ਇਹਦਾ ਕਾਫੀ।
ਮਹੀਨਾ ਮੰਨ ਕੇ ਲੈ ਲੈ ਯਾਰ ਕੋਈ ਯਾਰ ਪ੍ਰਿੰਟਰ ਠੰਡੀ ਬੱਚੀ ਬਹੁਤ ਆ।
ਸਹੀ ਗੱਲ ਆ ਬਾਈ।
ਹਾਂਜੀ, ਉਹ ਕਹਿੰਦੇ ਚੌਦਾਂ ਪੰਦਰਾਂ ਕਿਲੋ ਖੁੱਲਾ ਦਿੱਤਾ ਯਾਰ ਇਹਨੇ ਯਾਰ, ਨਾਰਮਲੀ ਬਾਰਾਂ ਕਿਲੋ ਨਾਰਮਲੀ ਦੇ ਦੇਣਾ ਬੈੜ ਨੇ ਦੁੱਧ।
ਕੀ ਰਿਕਾਰਡ ਆ ਵੈਸੇ ਦੁੱਧ ਦਾ? ਠੀਕ ਹੈ। ਹੂੰ ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਯਾਰ ਕੋਈ ਪਾਲ ਕੇ ਵੇਚਣੀ ਤਾਂ ਯਾਰ ਚਾਲੀ ਦੀ ਬਿਆਲੀ ਦੀ ਹੋ ਜੂ, ਆਪਾਂ ਹੁਣ ਇਹਦਾ ਸਤਾਈ ਹਜ਼ਾਰ ਰੁਪਇਆ ਮੁੱਲ ਕਰਦੇ ਆ ਬਈ।
ਹੂੰ ਮਾਨਤਾਨ ਹੋ ਜੂ ਬਾਈ?
ਹਾਂ, ਬਾਕੀ ਮਾਣ ਤਾਣ ਕਰਦੇ ਮੌਕੇ ਤੇ।
ਸਤਾਈ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ।
ਬਾਕੀ ਠੰਡੀ ਸੀਲੀ ਇਹ ਵੀ ਬਹੁਤ ਆ, ਦੇਖ ਲਓ ਬੱਚੀ ਵਾਲੇ ਪ੍ਰਿੰਟ ਦੇਖ ਲਓ, ਮੂੰਹ ਮੱਥਾ ਦੇਖ ਲਓ।
ਹੂੰ ਸਹੀ ਗੱਲ ਆ ਬਾਈ। ਸਤਾਈ ਹਜ਼ਾਰ ਦੀ ਬਾਈ ਕਹਿੰਦਾ ਬੈਡ ਦੇ ਦਿਆਂਗੇ। ਚਾਰੂ ਚੂਰੂ ਵੀ ਚੰਗੀ ਆ ਨਾ।
ਹਾਂਜੀ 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 ਥੋੜੀ ਲਿੱਸੀ ਫਿੱਕੀ ਜ਼ਰੂਰ ਆ, ਆਪਾਂ ਦੱਸਾਂਗੇ ਅਗਲੇ ਨੂੰ, ਸਿੱਧੀ ਜੀ ਗੱਲ ਆ।
ਹੂੰ ਹੂੰ
ਅਗਲਾ ਕਹਿੰਦਾ ਦੱਸਿਆ ਨਹੀਂ ਤੇਰਾ ਡਾਕਟਰ ਥਣ ਤੁਹਾਨੂੰ ਦਿਖਾ ਦੇ, ਕਈ ਵਾਰ ਅਗਲਾ ਨਾ ਕੋਈ ਫੋੜ ਛਾਂਗ ਨਹੀਂ, ਠੰਡੀ ਸੀਲੀ ਬਹੁਤ ਹੈ ਇਹ ਵੀ ਲੈ, ਐ ਨਹੀਂ ਹੈਗਾ ਗੂੰਦ ਹੀ ਆਉਂਦੀ ਆ ਗੂੰਦ।
ਹੂੰ ਥਣ ਦਿਖਾਤਾ। ਹੂੰ ਸਹੀ ਆ। ਹੂੰ ਠੀਕ ਆ ਬਾਈ,
ਹਾਂਜੀ, ਲਾਉਣਾ ਸਟਾਰਟਿੰਗ ਕਰਤਾ ਬੈੜ ਨੇ, ਮਹੀਨਾ ਮੰਨ ਕੇ ਕੋਈ ਲੈ ਜੇ।
ਬਹੁਤ ਠੀਕ। ਠੀਕ ਆ।
ਹਾਂਜੀ,
ਨਾਗ ਬਾਈ ਕੋਲੇ ਸੀਗੇ ਬਾਈ ਚਾਰ, ਚਾਰ ਹੀ ਦਿਖਾਤੇ ਕਿ
ਚਾਰੇ ਪਾਲ ਕੀ ਆ ਯਾਰ ਪਸ਼ੂ ਜਿਹਨੇ ਵੇਚਣੇ ਆ ਲੈਣੇ ਆ।
ਹਾਂ, ਤੇ ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਜੇ ਬੈੜ ਤਿਆਰ ਕਰਕੇ ਇਹਨੇ ਪੈਂਤੀ ਚਾਲੀ ਦੀ ਹੋ ਜੂ ਆਰਾਮ ਨਾਲ।
ਹਾਂ ਬਾਈ, ਧੰਨਵਾਦ।